ਲੈ ਸੱਜਣੋ, ਪਿੰਡ ਬਹਾਦਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਮੰਨ ਲਓ ਇੱਕ ਦਾ ਦਿਖਾ ਦਾਂਗੇ, ਦੋ ਦੰਦ ਕੱਟੀ, ਮਦਰ ਮਿਲਕ ਵੀ ਬਾਈ ਕਹਿੰਦਾ 27 kg ਆ ਗਿਆ ਦੀ ਮਦਰ ਦਿਖਾ ਵੀ ਦੇਵਾਂਗੇ ਤੇ DNA ਵੀ ਕਰਾ ਦਾਂਗੇ ਜੇ ਕਿਸੇ ਸੱਜਣ ਨੇ ਕਰਾਉਣਾ। ਤੇ ਇੱਕ ਆ ਗੱਬਣ ਝੋਟੀ ਦੂਜਾ ਸੂਆ ਤੇ ਇੱਕ ਆ ਮੱਝ ਦਿਖਾ ਦਾਂਗੇ ਤਾਜੀ ਸੂਈ। ਟੋਟਲ ਤਿੰਨ ਨਗ ਦਿਖਾ ਦਾਂਗੇ। ਕੰਮ ਹੈਗਾ ਵਪਾਰ ਦਾ। ਰੂਟੀਨ 'ਚ ਜੇ ਗੱਲ ਕਰ ਲਈਏ, ਇਸ ਘਰ ਦੇ ਵਿੱਚ ਨਾ ਪਸ਼ੂ ਧਨ ਆਉਂਦਾ ਰਹਿੰਦਾ। ਕੰਮ ਬਾਈ ਕਹਿੰਦਾ ਇੰਨਾ ਕੁ ਪੁਰਾਣਾ ਵੀ ਸਾਡੀਆਂ 4-5 ਪੀੜ੍ਹੀਆਂ ਲੰਘ ਗਈਆਂ ਇਸ ਕੰਮ 'ਚ। ਤਜਰਬੇਕਾਰ ਸੱਜਣ ਨੇ, ਕਮਾਲ ਦਾ ਪਸ਼ੂ ਧਨ ਮਿਲੂਗਾ ਤੇ ਡਿਟੇਲ ਬਾਈ ਦੱਸ ਦੂਗਾ। ਹੋਰ ਕੀ ਹਾਲ ਆ ਜੀ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂ ਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗੁਰਮਹਿਕ ਸਿੰਘ ਜੀ।
ਹਾਂਜੀ।
ਨੰਬਰ 73800 47400 ਜੀ।
ਹਾਂਜੀ। 73847400। ਨਾਮ ਕੀ ਆ?
ਗੁਰਮਹਿਕ ਜੀ।
ਗੁਰਮਹਿਕ।
ਹਾਂ, ਚਰਨਾਂ ਉੱਪਰ ਹੀ ਕਹਿੰਦੇ ਨੇ।
ਠੀਕ ਆ ਗੱਲ, ਪੰਜਾਬ 'ਚ ਇਕੱਲੇ ਹੀ ਨਾਂ ਹੋਊਗਾ ਗੁਰਮਹਿਕ। ਤੇ ਸ਼ੁਰੂਆਤ ਐਸੇ ਕੱਟੀ ਤੋਂ ਕਰ ਲਈਏ।
ਹਾਂਜੀ।
ਮਾਰ ਲੱਭੀ ਕੈਮਰਾ ਓਏ।
ਇਹ ਦੋ ਦੰਦ ਹੈ ਜੀ ਮੂੰਹੋਂ ਹੀ।
ਪਿਓਰ ਦੁੱਗੀ।
ਹਾਂ ਜੀ।
ਤਸੱਲੀ ਕਰਾ ਦਾਂਗੇ।
ਹਾਂ, ਤਸੱਲੀ ਵੀ ਕਰਾ ਦਾਂਗੇ ਠੰਡੇ।
ਆ ਜਾ ਆ ਜਾ ਆ ਜਾ ਲੱਭੀ, ਲਿਆ ਕੈਮਰਾ, ਬੋਝ ਕੇ ਕਰਾ ਦੇ, ਪਰੇਸ਼ਾਨ ਨਾ ਕਰ ਜਾਦੇ। ਹਾਂ, ਠੰਡੇ ਜਿਹੇ ਦਿਮਾਗ ਨਾਲ ਕਰਾ ਦੇ ਚੈੱਕ। ਇਹ ਲੈ ਲੱਭੀ, ਗਰਦਨ ਜੇ ਦਿਖਾ ਦਈਏ। ਇਹ ਬਾਈ ਕਹਿੰਦਾ ਨਾ ਖੁੱਲੀ ਆਈ ਹੋਈ ਆ ਫਾਰਮ 'ਚ, ਪਰੇਸ਼ਾਨ ਨਾ ਕਰੋ, ਕੋਈ ਗੱਲ ਨਹੀਂ, ਉਹ ਜਿਹੜਾ ਭਰਾ ਆਊਗਾ ਚੈੱਕ ਕਰ ਲੂਗਾ। ਤੋਰ ਦਿਆਂ ਨੂੰ। ਠੀਕ ਆ ਗੱਲ। ਦੋ ਦੰਦ ਦੀ ਬਾਈ ਕਹਿੰਦਾ ਗਾਰੰਟੀ ਨੂੰ ਰੱਸਾ ਇਹਦੇ ਗਲ 'ਚ ਤਾਂ ਪਾਇਆ ਇਹ ਨਾ, ਬਾਈ ਕਹਿੰਦਾ ਫਾਰਮ 'ਚੋਂ ਖੁੱਲੀ ਲਿਆਂਦੀ ਆ। ਇਹਦੀ ਮਾਂ ਵੀ ਬਾਈ ਹੋਰਾਂ ਨੇ ਲਿਆ ਕੇ ਦਿੱਤੀ ਤੀ। ਇਹਦੀ ਮਾਂ ਕਿਹੜੇ ਏਰੀਏ 'ਚੋਂ ਆਈ ਤੀ?
ਇਹ ਰਾਜਸਥਾਨ ਚੋਂ ਆਈ।
ਇਹਦੀ ਮਾਂ?
ਹਾਂ।
ਠੀਕ ਆ ਗੱਲ। ਕਿੰਨਾ ਦੁੱਧ ਚਵਾਉਂਦੀ ਰਹੀ ਆ ਜਮਾ ਜੈਨੂਅਨ?
ਉਹ 26 27 ਕਿਲੋ ਚਵਾਉਂਦੀ ਜੀ। ਹੁਣ ਵੀ ਤੋਕੜ ਆ ਗਈ।
ਜਮਾ ਆ ਜਾ ਆ ਜਾ।
ਹਾਂ ਜੀ, ਦਿਖਾ ਦਾਂਗੇ ਆਪਾਂ, ਕੋਈ ਗੱਲ ਨਹੀਂ ਜੇ ਦੇਖਣੀ ਹੋਵੇ ਕਿਸੇ ਨੇ।
ਹੁਣ ਕਿੰਨੇ ਕ ਟਾਈਮ ਦੀ ਗੱਭਣ?
ਹੁਣ 4-5 ਮਹੀਨੇ ਦੀ ਗੱਭਣ ਹੈ ਜੀ।
ਦੁੱਧ ਕਿੰਨਾ ਹੁਣ?
ਦੁੱਧ 12 13 ਕਿਲੋ ਤੇ ਚੱਲਦੀ ਹੋਊਗੀ।
ਹਜੇ ਵੀ?
ਹਾਂ ਜੀ।
ਠੀਕ ਆ ਗੱਲ। DNA ਕਰਾ ਦਾਂਗੇ ਜੇ ਕਿਸੇ ਭਰਾ ਨੂੰ ਸ਼ੱਕ ਸ਼ੱਕ ਜਾ ਹੋਵੇ ਕਿਸੇ ਨੂੰ।
ਹਾਂ, DNA ਵੀ ਕਰਾ ਦਾਂਗੇ।
ਇੱਥੋਂ ਮਾਰ ਦੇ ਲੱਭੀ ਕੈਮਰਾ, ਥੱਲੋਂ ਕਰਾ ਦੇ। ਜੇ ਇੱਕ ਦਿਨ ਕਿੰਨੇ ਕੁ ਕੱਢਦੀ ਆ ਇਹ?
ਦਿਨ ਤਾਂ ਜੀ 8-10 ਲੈ ਜੂਗੀ ਜੀ, ਦੇਖੋ ਜੀ, ਬਾਕੀ ਸ਼ਾਮ ਸਿਰ ਤੇ ਜੀ।
ਠੀਕ ਆ ਗੱਲ, 10 ਦਿਨ ਕੱਢ ਦੂਗੀ।
ਹਾਂ ਜੀ, ਮੌਜ ਨਾਲ ਜੀ।
ਠੀਕ ਆ। ਉੱਥੇ ਖੁੱਲੀ ਰਹਿੰਦੀ ਰਹੀ ਆ?
ਉੱਥੇ ਖੁੱਲੀ ਰਹਿੰਦੀ ਰਹੀ ਹੈ ਜੀ ਬਸ।
ਠੀਕ ਆ ਗੱਲ, ਤਾਂ ਕਰਕੇ ਕਰਦੀ ਆ ਧੱਕਾ ਨਾ, ਆ ਜ਼ੋਰ ਅਜਮੈਸ਼ ਕਰਦੀ ਆ ਪੂਰੀ।
ਤਾਂ ਕਰਕੇ ਕਰਦੀ ਜੀ, ਹਾਂ ਜੀ।
ਤੇ ਸਿੰਗੀ ਸੁੰਗੀ ਆ ਗਈ ਜਮਾਂ ਐਨ ਬੰਦ। ਤੇ ਸਾਮੀ ਤਾਂ ਮੈਂ ਇਹ ਕਹੂੰਗਾ ਸੱਜਣ ਨੇ ਯਾਰ ਬਾਹਲੇ ਸ਼ੌਂਕ ਨਾਲ ਸਾਂਭੀ ਹੋਈ ਆ, ਭਲਵਾਨਾਂ ਵਰਗਾ ਸਰੀਰ ਪਿਆ ਝੋਟੀ ਦਾ। ਤੇ ਸੁਭਾਅ ਦੀ ਠੰਡੀ ਰਹੂਗੀ, ਗਰਮ ਗੁਰਮ ਤਾਂ ਨਹੀਂ?
ਜਮਾ ਠੰਡੀ, ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਹੋਰ ਨੀ।
ਇੱਥੋਂ ਕਰਾ ਲੱਭੀ ਚੈੱਕ ਓਏ। ਗਾਂ ਵਾਲਾ ਕੰਮ ਹੀ ਆ ਨਹੀਂ, ਗੱਭਣ ਝੋਟੀ ਹੱਥ ਨਹੀਂ ਲਾਉਣ ਦਿੰਦੀ ਆ ਨਾ, ਗਾਂ ਵਾਲਾ ਸਿਸਟਮ ਹੀ ਆ।
ਐ ਨਾ ਨਾ ਜੀ,
ਥੋੜੀ ਕਰੀ ਬਾਈ ਐ ਨੂੰ ਮਾੜੇ ਪੈਰ ਖੁੱਲੇ ਕਰਾਈ। ਇਹ ਇੱਥੋਂ ਇੱਥੋਂ ਮਾਰਨੀ ਲੱਭੀ ਕੈਮਰਾ, ਬਸ ਛੱਡ ਦੋ ਜੀ, ਪਰੇਸ਼ਾਨ ਨਾ ਕਰੋ।
ਪਰਾਂ ਹੈ ਜੀ।
ਇੱਥੋਂ ਗਾਂ ਵਾਲੇ ਬੰਨਿਓ ਕਰਾ ਦੇ ਚੈੱਕ। ਭਲ ਜੀ ਲੱਗੀ ਪਾਉਣਾ। ਤੇ ਕਿੰਨੇ ਕੁ ਦਿਨ ਕੱਢ ਸਕਦੀ ਆ ਹਜੇ ਇਹ?
ਇਹ 10 ਦਿਨ ਲੈ ਜੂਗੀ।
10 ਦਿਨ। ਕਿੰਨਾ ਕੁ ਦੁੱਧ ਦੇ ਸਕਦੇ ਆ?
ਹਾਂ ਜੀ,
ਇੱਕ ਗੈਸ ਜਾਂ ਹੁੰਦਾ ਆਪਣਾ ਆਈਡੀਆ ਜਾਂ
ਦੁੱਧ ਦੇਣਾ ਚਾਹੀਦਾ 13 14 ਕਿਲੋ ਤਾਂ ਜੀ, ਕੋਈ ਬਾਹਲਾ ਨਹੀਂ।
ਘੱਟ ਤੋਂ ਘੱਟ ਆ ਨਾ, ਜਿਹੜੇ ਹਿਸਾਬ ਨਾਲ ਮਾਂ ਦਾ ਰਿਕਾਰਡ ਆ, ਜਿਹੜੇ ਹਿਸਾਬ ਨਾਲ ਮਾਂ ਦਾ ਰਿਕਾਰਡ ਆ, ਬਾਈ ਨੇ ਕੋਈ ਉਹ ਬਾਹਲੀ ਵੱਡੀ ਗੱਲ ਨਹੀਂ ਕਰੀ ਵੀ 20 ਕਿਲੋ ਪਹਿਲਣ ਦੇ ਦੂ, 25 ਦੇ ਦੂ, ਦੇ ਦੇ ਜ਼ਿਆਦੇ ਦੇ ਦੇ, ਹਨਾ।
ਹਾਂ ਜੀ, ਘੱਟ ਤੋਂ ਘੱਟ। ਹਾਂ ਜੀ, ਦੇ ਦੇ। ਹਾਂ, ਕੰਡੇ ਵਾਲਾ ਦਊਗੀ 13 14 ਕਿਲੋ ਜੀ, ਕੰਡੇ ਵਾਲਾ ਦੁੱਧ।
ਹਾਂ ਹਾਂ, ਤਾਂ ਥੋੜਾ ਸਾਈਡ ਨੂੰ ਹੋ ਜਾਓ, ਇੱਥੋਂ ਕਰਾ ਦੀ ਲੱਭੀ ਚੈੱਕ। ਤੇ ਇੱਥੋਂ ਝੋਟੀ ਨੂੰ ਸਾਈਡ ਤੋਂ ਚੈੱਕ ਕਰਾ ਦੇ। ਸਾਮੀ ਦਾ ਐ ਹੋ ਜਾ ਜਿਵੇਂ ਕਹਿ ਲਈਏ ਵੀ ਭਲਵਾਨ ਨੂੰ ਦੇਸੀ ਘਿਓ ਪਾ ਕੇ ਤਿਆਰ ਕਰਦੇ ਆ, ਹਨਾ, ਉਹ ਸਿਸਟਮ ਹੀ ਹੈ।
ਹਾਂ ਜੀ,
ਸੁਭਾਅ ਦੀ ਨਿੱਘੀ ਆ ਉਦਾਂ, ਗਰਮ ਗੁਰਮ ਤਾਂ ਨਹੀਂ?
ਜਮਾ ਜਿਵੇਂ ਮਰਜ਼ੀ ਤੁਸੀਂ ਬਹਿ ਜਾਓ, ਕੋਈ ਓਪਰਾ ਨਹੀਂ।
ਠੀਕ ਆ, ਉਹ ਚੀਜ਼ ਨਹੀਂ ਹੈਗੀ ਜਮੀ ਗਰਮੀ ਗੁਰਮੀ ਵਾਲੀ।
ਹਾਂ ਜੀ, ਨਾ, ਰੇਟ ਇਹਦਾ ਫੋਨ ਤੇ ਕਰ ਲਾਂਗੇ।
ਤੇ ਰੇਟ ਇਹਦਾ ਫਿਰ? ਠੀਕ ਆ ਗੱਲ।
ਜੇ ਕੋਈ ਅੱਜ ਲੈਂਦਾ, ਉਹਦਾ ਅੱਜ ਦੇ ਹਿਸਾਬ ਨਾਲ ਰੇਟ ਹੋਊ, ਕਿਉਂ ਜੇ ਬਣ ਕੇ ਸੂਊਗੀ ਫਿਰ ਉਦੋਂ ਦਾ ਰੇਟ ਹੋਊਗਾ ਜੀ ਉਦੋਂ।
ਕਾਰ ਹਾਂਜੀ, ਠੀਕ ਆ ਗੱਲ, ਠੀਕ ਆ। ਬਾਕੀ ਦਾ ਫੋਨ ਤੇ ਆਤੀ ਵੀਡੀਓ 'ਚ ਹੀ ਕਰ ਦਿਆਂਗੇ।
ਹਾਂ, ਬਾਕੀ ਦੀ ਵੀਡੀਓ 'ਚ ਕਰ ਦਾਂਗੇ।
ਇਹਦਾ ਬਾਈ ਕਹਿੰਦਾ ਫੋਨ ਤੇ ਰੇਟ ਕਰਨ ਦਾ ਇਹੀ ਕਾਰਨ ਆ ਵੀ ਅੱਜ ਮੰਨ ਲਓ ਇਹ ਕੱਚੀ ਆ, ਜੇ ਕੋਈ ਸੱਜਣ ਅੱਜ ਲੈਂਦਾ ਤਾਂ ਬਾਈ ਕਹਿੰਦਾ ਸਾਂਭ ਸੂਮ ਵਾਲੇ ਛੱਡ ਕੇ ਦੇ ਦਾਂਗੇ, ਤੇ ਜੇ ਸਾਹਮਣੀ ਪੈ ਗਈ, ਜੇਰਾਂ ਜੂਰਾਂ ਚੱਕਣੀਆਂ ਪੈ ਗਈਆਂ ਤੇ ਫਿਰ ਥੋੜੇ ਜਿਹੇ ਹੋਰ ਐਡ ਕਰ ਲਾਂਗੇ, ਹਨਾ।
ਹਾਂ ਜੀ। ਹਾਂ ਹਾਂ, ਫਿਰ ਉਹ ਤਾਂ ਆਪ ਹੀ ਅਗਲਾ ਲਾਊਗਾ ਨਾ ਜੀ।
ਠੀਕ ਆ ਗੱਲ। ਕੇਰਾਂ ਹੋਰ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਦੁਬਾਰਾ ਤੁਹਾਨੂੰ ਤਾਂ ਤੋਰ ਕੇ ਦਿਖਾਈ ਆ, ਰਸ਼ੀਅਨ ਟੈਂਕ ਵਾਲਾ ਕੰਮ ਹੀ ਆ। ਤੇ ਬਾਕੀ ਇੱਥੇ ਤੇ ਉਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਾਂ ਦਾ ਦੁੱਧ ਬਾਈ ਕਹਿੰਦਾ 27 ਕਿਲੋ ਆ, ਇਹਦੀ ਮਾਂ ਦਿਖਾ ਵੀ ਦੇਵਾਂਗੇ ਤੇ ਦੁੱਧ ਯਾਰ ਕੰਡੇ ਵੀ ਚੜਾ ਦਾਂਗੇ ਉਹਦਾ। ਬਾਈ ਕਹਿੰਦਾ ਹੁਣ ਵੀ ਤੋਕੜ ਥੱਲੇ ਨਾ ਚੰਗਾ ਦੁੱਧ ਤਿਆਰੀ ਦਾ, 5 ਤੋਂ 6 ਮਹੀਨਿਆਂ ਦੀ ਆ ਗਈ ਗੱਭਣ। ਤੇ ਬਾਕੀ ਝੋਟੀ 'ਚ ਵੀ ਮੈਂ ਇਹ ਕਹੂੰਗਾ ਯਾਰ ਕੋਈ ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਕਿਉਂਕਿ ਇਹ ਆਈ ਆ ਫਾਰਮ 'ਚੋਂ ਖੁੱਲੀ, ਦੰਦੋਂ ਪਿਓਰ ਦੋ ਦੰਦ ਰਹੂਗੀ। ਤੇ ਸੁਭਾਅ ਇਹਦਾ ਤੁਹਾਨੂੰ ਮੈਂ ਚੈੱਕ ਕਰਾਈ ਦਿੱਤਾ ਵੀ ਇਹਦਾ ਬੈੜਾਂ ਵਾਲਾ ਸਿਸਟਮ ਹੀ ਆ, ਅਗਾੜੀ ਪਛਾੜੀ ਚੰਗੀ ਰੱਖਦੀ ਆ। ਇੱਥੋਂ ਕਰ ਸਕਦੇ ਹੋ ਚੈੱਕ, ਕਿਉਂਕਿ ਹਜੇ ਕੱਚੀ ਆ ਝੋਟੀ ਨੇ ਰੈਡੀ ਹੋਣਾ, ਬਣਨਾ ਚੀਜ਼ ਜਾ ਕੇ ਅੱਗੇ। ਤੇ ਸਾਂਭ ਸੰਭਾਲ ਵਾਲੀ ਇਹ ਕਹੂੰਗਾ ਵੀ ਭਰਾਵਾਂ ਨੇ ਕੋਈ ਵੀ ਕਮੀ ਨਹੀਂ ਛੱਡੀ ਹੋਈ ਬਾਈ, ਜਿਹੜੇ ਸੱਜਣ ਨੇ ਇਹ ਤਿਆਰ ਕਰੀ ਆ, ਹਨਾ।
ਹਾਂ, ਖੁੱਲੀ ਰਹੀ ਹੈ ਜਿੱਦਣ ਦੀ ਜੰਮੀ ਹੈ ਜੀ।
ਠੀਕ ਆ। ਹੋਈ ਗੁਰਮਹਿਕ ਸਾਈਡ ਤੇ ਮਾੜਾ ਜਾ ਖੁੱਲੀ ਰਹੀ ਆ।
ਹਾਂ, ਆਪਾਂ ਰੱਸਾ ਪਾਈ।
ਠੀਕ ਆ ਗੱਲ ਆ, ਖੁੱਲੀ ਰਹੀ ਆ। ਬਾਈ ਕਹਿੰਦਾ ਇੱਥੇ ਆ ਕੇ ਰੱਸਾ ਪਾਇਆ ਤਾਂ ਕਰਕੇ ਥੋੜਾ ਉੱਪਰ ਜਿਹਾ ਮਨਾਉਂਦੀ ਆ ਰੱਸੇ ਦਾ, ਹਨਾ।
ਹਾਂ ਜੀ, ਹਾਂ ਜੀ।
ਠੀਕ ਹੈ ਗੱਲ। ਠੰਡੀ ਆ ਗਈ ਪੂਰੀ ਫੁੱਲ। ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੀ ਝੋਟੀ ਦੇ ਫੇਸ ਤੇ ਮਾਰ ਪਹਿਲਾਂ ਕੈਮਰਾ ਤੇ ਸਰੀਰ ਸਰੂਰ ਕਰਾ ਦੇ ਚੈੱਕ। ਬਾਡੀ ਬੂਡੀ ਐਨ ਪਤਲੇ ਚਮੜੇ ਚ ਆ ਗਈ ਤੇ ਥਣ ਇਹ ਮੰਨ ਲਓ ਵੀ ਦੂਰਾ ਲੱਗਿਆ। ਇਹਦਾ ਸੂਆ ਬਾਈ ਅੱਲੇ ਆ ਬਾਹਰਲੇ ਬੰਨੇ।
ਇਹਦਾ ਦੂਜਾ ਜੀ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਸਿੰਗ ਇਹ ਮੰਨ ਲਓ ਜਮਾ ਬੰਦ ਸਿੰਗ ਚ, ਚਾਮੜਾ ਜਮਾ ਬਰੀਕ ਤੇ ਲੇਵਾ ਬੈੜਾ ਵਾਂਗੂ ਲੇਵਾ ਲਾ ਦੂਗੀ, ਇੰਨਾ ਸੋਹਣਾ ਅਡਰ ਤਿਆਰ ਕਰ ਦੂਗੀ। ਗੁਰਮਹਿਕ ਦਿਨ ਕਿੰਨੇ ਕੱਢਦੀ ਆ ਇਹ?
ਇਹ ਇੱਕ ਦੋ ਦਿਨ ਲੈ ਜੂਗੀ।
ਇੱਕ ਦੋ ਦਿਨ ਕੱਢ ਦੂ। ਸਾਈਡ ਪਾਸਾ ਤਾਂ ਨਹੀਂ ਰੱਖਦੀ?
ਨਾ, ਭੋਰਾ ਵੀ ਨਹੀਂ।
ਠੀਕ ਆ ਗੱਲ। ਕੱਦ ਚੰਗਾ ਹਨਾ, ਬੂਥੀ ਬਾਥੀ ਪਤਲੀ ਲੰਮੀ ਆ ਗਈ ਤੇ ਤੁਰਦੀ ਆਇਆ ਜਿਵੇਂ ਪੰਜਾਬ ਸ਼ਿੰਗਾਰ ਤੁਰਦਾ ਹੁੰਦਾ ਨਾ, ਹਾਂ ਉਦਾਂ ਤੁਰਦੀ ਆ ਯਾਰ, ਗਰਦਨ ਉੱਪਰ ਚੱਕ ਕੇ ਤੁਰਦੀ ਆ ਝੋਟੀ।
ਹਾਂ ਜੀ, ਕੱਦ ਬਹੁਤ ਹੋਊ। ਹਾਂ ਜੀ। ਹਾਂ,
ਤੇ ਬਰੀਕ ਆ ਗਈ ਜਮਾ ਫੁੱਲ ਫਿਟਿੰਗ ਵਾਲਾ ਸਰੀਰ ਆ ਗਿਆ, ਓਵਰ ਫੈਟ ਨਹੀਂ ਮਿਲੂ ਕਿਤੇ ਵੀ। ਥਣ ਇਹ ਮੰਨ ਲਓ ਵੀ ਦੂਰਾ ਥਣ ਲੱਗਿਆ। ਕਿੰਨਾ ਦੁੱਧ ਚਵਾਇਆ ਪਹਿਲਾਂ ਨੇ?
12 ਕਿਲੋ ਦੁੱਧ ਚਵਾਇਆ ਜੀ ਪਹਿਲਾਂ ਨੇ।
12 ਕਿਲੋ।
ਹਾਂ ਜੀ।
ਆ ਇੰਨੀ ਕੁ ਗੱਲ ਯਾਰ, ਮਨ ਇੰਨਾ ਕੁ ਓਟਦੀ ਆ ਨਾ, ਹਾਜ਼ਮ ਜੇ ਹੁੰਦੀ ਆ ਗੱਲ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਨਹੀਂ 15 ਦਾ ਆਮ ਹੀ ਟ੍ਰੈਂਡ ਹੋ ਰਿਹਾ, ਹਰੇਕ ਕਹਿੰਦਾ 15 ਦਿੱਤਾ ਨਾ, 15 ਵਾਲੇ ਘਰ ਦੂਰ ਹੋ ਜਾਂਦੇ ਹੁੰਦੇ ਨੇ।
ਹਾਂ ਜੀ, ਉਹ ਤਾਂ ਗੱਲ।
ਬਾਕੀ ਪਸ਼ੂ ਦੀ ਕੁਆਲਿਟੀ ਤੇ ਡਿਪੈਂਡ ਹੁੰਦਾ। ਇੱਥੋਂ ਕਰਾ ਲੱਭੀ ਚੈੱਕ ਤੇ ਅਗਾੜੀ ਜ਼ਰੂਰ ਚੈੱਕ ਕਰਾ ਦੀ ਯਾਰ, ਅਗਾੜੀ ਬਹੁਤ ਚੰਗੀ ਪਾਊਗੀ ਝੋਟੀ। ਹੋ ਜਾ ਗੁਰਮਹਿਕ ਸਾਈਡ ਨੂੰ ਮਾੜਾ ਜਿਹਾ। ਇੱਥੋਂ ਅਗਾੜੀ ਚੈੱਕ ਕਰਾ ਕੇ ਉਹਨਾਂ ਦੇ ਫੇਸ ਤੇ ਮਾਰੀ ਕੈਮਰਾ, ਬੂਥੀ ਕਿੰਨੀ ਪਤਲੀ ਤੇ ਲੰਮੀ ਆ ਗਈ। ਨਸਲ ਚੈੱਕ ਕਰਾ ਦੇ ਝੋਟੀ ਦੀ, ਬਰੀਕ ਆ ਗਈ ਫੁੱਲ। ਤੇ ਸਾਈਡ ਤੋਂ ਅਗਾੜੀ ਪਛਾੜੀ ਜਿਵੇਂ ਗੁੱਠਾਂ ਗਾਂਹ ਵਾਲੇ ਬੰਨੇ ਚੰਗੀਆਂ ਰੱਖਦੀ ਆ, ਤੇ ਜਦੋਂ ਇੱਧਰਲੇ ਬੰਨੇ ਆਊਗੀ ਉਦੋਂ ਮਾਰਦੀ ਕੈਮਰਾ ਇਹਦੇ ਅਡਰ ਤੇ। ਤੇ ਇੱਥੋਂ ਮਾਰਦੀ ਕੈਮਰਾ, ਉਦਾਂ ਠੰਡੀ ਆ ਸੁਭਾਅ ਦੀ ਹੈ ਨਾ।
ਹਾਂ ਜੀ, ਕੁਛ ਨਹੀਂ ਕਹਿੰਦੀ।
ਤੇ ਇੱਥੋਂ ਕਰਾ ਦੀ ਚੈੱਕ। ਕਿੰਨਾ ਕੁ ਦੁੱਧ ਦੇ ਸਕਦੀ ਐ ਐਤਕੀ ਇਹ?
ਹੁਣ 14-15 ਕਿਲੋ ਦੁੱਧ ਦੇ ਦੂਗੀ ਜੀ, ਬਾਕੀ ਸਾਂਭ ਤੇ ਹੁੰਦੀ।
2-3 ਕਿਲੋ ਇਹਦਾ ਹੱਕ ਆ ਹਨਾ ਵਧਣ ਦਾ, ਘਰ ਦੇ ਇੱਧਰਲੇ ਬੰਨੇ।
ਹੱਕ ਹੈ ਜੀ। ਹਾਂ,
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਤਾਂ 140 ਕਰ ਦਿਆਂਗੇ ਜੀ।
ਕਿੰਨੇ ਦੀ ਹੋ ਜੂ ਜੈਸ ਨੋ ਵਾਲਾ ਰੇਟ?
ਹਾਂ ਨਾ 35 ਦੇ ਦਾਂਗੇ ਜੀ।
1 ਲੱਖ ਤੇ 35 ਦੀ।
35,000 ਦੇ, ਹਾਂ ਜੀ।
ਛੋਟ ਛੂਟ ਕਰ ਦਿਆਂਗੇ ਉਹ 'ਚ।
ਚਲੋ ਤੁਹਾਡੇ ਕਹੇ ਤੋਂ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਗੱਲ, ਥੋੜਾ ਸਾਈਡ ਨੂੰ ਹੋ ਜਾਓ। ਤੇ ਛੋਟ ਛੂਟ ਬਾਈ ਕਹਿੰਦਾ ਕਰ ਦਾਂਗੇ। ਉਹਦਾ ਕੰਮ ਇਹ ਸੱਜਣਾ ਦਾ ਵਪਾਰ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਪਰ ਵੀਡੀਓ ਗੁਰਮਹਿਕ ਪਹਿਲੀ ਆ ਨਾ?
ਹਾਂ, ਵੀਡੀਓ ਪਹਿਲੀ ਹੈ ਜੀ।
ਆ ਵੀਡੀਓ ਬਾਈ ਦੀ ਪਹਿਲੀ ਆ। ਝੋਟੀ ਵੀ ਚੰਗੀ ਆ ਤੇ ਯਾਰ ਰੇਟ ਵੀ ਜਾਇਜ਼ ਆ ਤੇ ਥਣ ਵੀ ਝੋਟੀ ਨੂੰ ਚੰਗਾ ਲੱਗਿਆ। ਤੇ ਹੁਣ ਮਾਰਦੇ ਕੈਮਰਾ ਲੱਭੀ 3 ਨੰਬਰ ਵਾਲੀ ਤੇ, ਉਹ ਆ ਗਈ ਤਾਜੀ ਸੂਈ ਆ। ਲਿਆ ਗੁਰਮਹਿਕ ਉਹਨੂੰ ਵੀ ਬਾਹਰੇ ਲਿਆ। ਤੇ ਇਹਦਾ ਨੰਬਰ ਆ ਗਿਆ ਤੀਜਾ। ਸੂਆ ਕਿਹੜਾ ਰਹੂਗੀ?
ਇਹਦਾ ਦੂਜਾ ਜੀ।
ਦੂਜਾ ਸੂਆ।
ਹਾਂ ਜੀ।
ਸੂਆ ਆ ਗਈ ਦੂਜਾ ਤੇ ਅਡਰ ਟਾਈਟ ਰੱਖਦੀ ਹੈ ਨਾ?
ਹਾਂ, ਬੰਦ ਲੇਵੇ ਦੀ ਥੋੜੀ।
ਹਾਂ, ਫਿਕਸ ਹਵਾਨੇ ਦੀ ਆ ਗਈ। ਬੱਚਾ ਨਾਲ ਕੱਟਾ ਆ ਗਿਆ ਇਹਦੇ?
ਹੈ ਜੀ, ਹਾਂ, ਇਹਦੇ ਕੱਟਾ ਜੀ।
ਆ ਨਾਲ ਆ ਗਿਆ ਇਹਦੇ ਮੇਲ ਕਾਫ। ਹਵਾਨਾ ਰੱਖਦੀ ਆ ਫਿਕਸ। ਸੂਆ ਕਿੰਨੇ ਦਿਨ ਦਾ ਬਾਈ?
ਸੂਆ ਹੈਗਾ ਜੀ 15 ਕੁ ਦਿਨ ਦਾ ਜੀ।
15 ਦਿਨ ਦਾ।
ਹਾਂ ਜੀ।
ਤੇ ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਦੁੱਧ ਐਨ 12 ਕਿਲੋ ਹਾਜ਼ਰ ਹੈ ਜੀ, ਬੱਚੇ ਨੂੰ ਚੁੰਘਾ ਕੇ ਜੀ।
ਇਹ ਕੰਡੇ ਵਾਲਾ ਦੁੱਧ ਆ ਕਿ ਲੀਟਰ ਵਾਲਾ?
ਇਹ ਕੰਡੇ ਵਾਲਾ ਜੀ।
12 ਕਿਲੋ ਇਹ ਸਮੇਤ ਬੱਚਾ?
ਹਾਂ ਜੀ। ਸਮੇਤ ਬੱਚਾ ਜੀ।
ਠੀਕ ਆ ਗੱਲ। ਆ 12 ਕਿਲੋ ਦੁੱਧ ਆ। ਇੱਕ ਥੋੜਾ ਜਿਹਾ ਦਿਖਾ ਦੀ, ਥੋੜਾ ਜਿਹਾ ਉਰਲੀ ਕੁੱਪੀ ਨਾ ਅਗਲੇ ਥਣ ਦੀ ਉੱਪਰ ਨੂੰ ਚਾੜਦੀ ਆ। ਧਾਰਾਂ ਤਾਂ ਨਹੀਂ ਵੱਧ ਘੱਟ ਹੈਗੀਆਂ ਚ?
ਨਾ ਜੀ, ਬਰਾਬਰੋ ਬਰਾਬਰੀ, 2 ਦਿਨ ਚੋਲੇ ਜੀ ਅਗਲਾ।
ਠੀਕ ਆ ਗੱਲ। ਆ ਦੁੱਧ ਬਰਾਬਰ ਮਿਲੂਗਾ?
ਦੁੱਧ ਬਰਾਬਰ ਮਿਲੂਗਾ ਜੀ।
ਠੀਕ ਆ ਗੱਲ। ਉਹ ਕੁੱਪੀ ਚੱਕਦੀ ਆ ਇਧਰਲੇ ਬੰਨੇ, ਉਹ ਨਹੀਂ ਬਾਈ। ਚਵਾਈ ਦੀ ਕਿਵੇਂ ਆ?
ਐਨ ਪੰਪ ਵਰਗੀ, ਐਨ 100 ਦੀ 100।
ਪੂਰੀ। ਤੇ ਇਹਦੇ ਬੱਚੇ ਤੇ ਵੀ ਮਾਰਨੀ ਲੱਭੀ ਕੈਮਰਾ। ਇੱਥੋਂ ਬੱਚੇ ਤੇ ਮਾਰਦੇ ਕੈਮਰਾ ਤੇ ਇੱਥੋਂ ਪਛਾਣ ਤੋਂ ਅਡਰ ਚੈੱਕ ਕਰਾ ਦੀ। ਮੈਲੇ ਮੂਲੇ ਲੱਗ ਹਟੀ?
ਨਹੀਂ ਲੱਗੀ ਨਹੀਂ ਜੀ।
ਮੈਲੇ ਚੱਲੀ ਨਹੀਂ?
ਹਾਂ, ਚੱਲੂਗੀ।
ਤੇ 12 ਕੰਡੇ ਦਾ ਅੱਜ ਹਾਜ਼ਰ ਹੈ। ਵੱਧ ਸਕਦੇ ਆ ਮੈਲਾ ਮੂਲਾ ਚੱਲ ਕੇ ਕੁਛ?
ਹਾਜ਼ਰ ਹੈ। ਹਾਂ ਜੀ, ਵਧੂਗੀ।
ਸਾਈਡ ਪਾਸਾ ਤਾਂ ਨਹੀਂ ਕਰਦੀ ਥੱਲੇ?
ਨਹੀਂ।
ਠੀਕ ਆ ਗੱਲ। ਤੇ ਪੈਸੇ ਕਿੰਨੇ ਲੈ ਲਾਂਗੇ ਅੱਜ 12 ਕਿਲੋ ਕੰਡੇ ਦੇ ਨਾਲ?
ਇਹ ਤਾਂ 20 ਲੈ ਲਾਂਗੇ ਜੀ ਇੱਕ।
ਇੱਕ 20। ਆ ਜਾ ਉਰੇ ਆ ਮੇਰੇ ਕੋਲ।
ਹਾਂ ਜੀ।
ਛੋਟ ਕਿੰਨੀ ਕਰੇਂਗੇ ਜੀ ਇੱਕ 20 ਚ?
ਛੋਟ ਬਸ ਜਿਵੇਂ ਤੁਸੀਂ ਕਹਿ ਦੋਗੇ ਫਿਰ ਕਰ ਦਾਂਗੇ 1000 2000।
ਹੈ, ਮੈਂ ਤਾਂ ਬਾਹਲੀ ਕਹਿ ਦੂੰ, ਮੇਰੇ ਹਿਸਾਬ ਨਾਲ ਵੀ ਨਹੀਂ ਬਾਜਾ ਵੱਜਣਾ ਹਨਾ, ਤੇਰੀ ਖਰੀਦੀ ਹੋਈ ਆ ਨਾ।
ਨਹੀਂ ਬਾਹਲੇ ਨਹੀਂ। ਹਾਂ, ਉਹ ਫਿਰ ਨਾ, ਸਹੀ ਗੱਲ ਹੈ ਜੀ।
ਕਿੰਨੀ ਛੋਟ ਕਰ ਦਾਂਗੇ ਇੱਕ 20 ਚ?
ਇਹ 18 ਹੀ ਦੇ ਦਾਂਗੇ।
ਇੱਕ 18 ਦੀ। ਨਾਲ ਆ ਗਿਆ ਮੇਲ ਕਾਫ।
ਹਾਂ ਜੀ, ਵਧੀਆ
12 ਕਿਲੋ ਕੰਡੇ ਲਵਾ ਕੇ ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂਗੇ।
ਜਮਾ ਹਾਜ਼ਰ, ਬਿਲਕੁਲ ਜੀ।
ਕੋਈ ਦੋ ਡੰਗ ਚਾਰ ਡੰਗ ਚੋਲੇ, ਕੋਈ ਦਿੱਕਤ ਤਾਂ ਨਹੀਂ?
ਹਾਂ ਜੀ, ਚਾਹੇ 2 ਦਿਨ ਨਾ ਜੀ।
ਕਿਤੇ ਗੁਰਮਹਿਕ ਇਹ ਤਾਂ ਨਹੀਂ ਕਹਿੰਦਾ ਮੈਂ ਸੰਗਰੂਰ ਗਿਆ ਹੋਇਆ?
ਨਾ ਨਾ, ਇਹ ਨਹੀਂ ਕਹਿੰਦੇ ਜੀ।
ਠੀਕ ਆ ਗੱਲ।
ਹਾਂ ਸਹੀ।
ਨੰਬਰ ਬੋਲ ਦੇ ਤੇਰਾ।
ਨੰਬਰ 73800 ਜੀ, 47400 ਜੀ ਪੂਰੇ।
ਹਾਂਜੀ। 73800 47400।
ਹਾਂਜੀ।
ਆ ਜਾ ਸਾਈਡ ਨੂੰ। ਇੱਕ ਝੋਟੀ ਦਾ ਮੰਨ ਲਓ ਤੁਹਾਨੂੰ ਆਹ ਦਿਖਾਤੀ, 12 ਕਿਲੋ ਕੰਡੇ ਦਾ ਹਾਜ਼ਰ, 1,18,000 ਦੀ ਹੋ ਜੂ। ਤੇ 1000 ਤੁਹਾਨੂੰ ਆਹ ਨੁਕਰੀ ਬਸ਼ੇਰੀ ਵਰਗੀ ਝੋਟੀ ਦਿਖਾਤੀ, ਬਾਹਲੀ ਕਮਾਲ ਦੀ ਗੱਭਣ ਝੋਟੀ, ਦੂਜਾ ਸੂਆ। ਇਹ ਬਾਈ ਕਹਿੰਦਾ 1.35 ਦੀ ਹੋ ਜੂ, ਛੋਟ ਛੱਪਾ ਜਿਹਾ ਹੋ ਜੂ। ਤੇ ਇੱਕ ਤੁਹਾਨੂੰ ਨਾ ਆਹ ਨਗੀਨਾ ਹੀ ਦਿਖਾਤਾ, ਦੋ ਦੰਦ ਦਾ, ਮਦਰ ਦਾ ਮਿਲਕ 27 kg, ਕਹਿਣ ਵਾਲਾ ਕੰਮ ਨਹੀਂ, DNA ਤੱਕ ਕਰਾ ਕੇ ਦਿੱਤਾ ਜਾਊਗਾ। ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰਨਾ, ਪਰ ਮੁੱਲ ਇਹਦਾ ਯਾਰ ਚੰਗਾ ਹੋਊਗਾ, ਕੋਈ ਡੇਢ ਦੇ 1.75 ਦੇ ਲਗਭਗ ਵਾਲਾ ਸੱਜਣ ਘੰਟੀ ਨਾ ਕਰੇ। ਇਹਦਾ ਮੁੱਲ ਚੰਗਾ ਝੋਟੀ ਦਾ, ਉਹ ਹਿਸਾਬ ਦੀ ਭਰਾ ਫੋਨ ਲਾ ਲੇ। ਪਿੰਡ ਬਹਾਦਰਪੁਰ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।